ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, Bebe de rasoi ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। Bebe de rasoi ਵਿੱਚ ਅੱਜ ਆਪਾਂ ਬਣਾ ਰਹੇ ਹਾਂ custard ਰਸ Cake. ਤੇ ਆਪਾਂ ਦਸ ਕੁ ਰਸ ਲੈਤੇ ਨੇਗੇ ਤੇ ਤੁਸੀਂ ਆਪਦੇ ਹਿਸਾਬ ਦੇ ਨਾਲ ਲੈ ਲਿਓ। ਤੇ ਅੱਧੀ ਕੌਲੀ ਆਪਾਂ ਛੋਟੀ ਲੈਤੀ ਆ ਖੰਡ ਦੀ ਤੇ ਦੋ ਚਮਚ ਲੈਤੇ ਨੇ ਆਪਾਂ custard ਦੇ, ਪੌਣਾ ਕਿਲੋ ਆਪਾਂ ਲੈਤਾ ਦੁੱਧ ਤੇ ਆਪਾਂ ਕਾਜੂ ਤੇ ਬਦਾਮ ਲੈਤੇ ਨੇਗੇ ਭੈਣੇ। ਇਹ ਤੁਸੀਂ ਆਪਦੇ ਹਿਸਾਬ ਨਾਲ ਜਿੰਨੇ ਕੁ ਲੈਣੇ ਤਾਂ ਲੈ ਸਕਦੇ ਹੋਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਦੁੱਧ ਪਾਵਾਂਗੇ ਇੱਧਰ ਆਪਣੀ ਫਰਾਈ ਪੈਨ ਦੇ ਵਿੱਚ। ਆ ਦੇਖੋ ਭੈਣੇ, ਗੈਸ ਚਲਾਤਾ ਆਪਾਂ। ਗੈਸ ਚਲਾ ਕੇ ਆਪਾਂ ਇਹਦੇ ਵਿੱਚੋਂ ਅੱਧਾ ਕਿਲੋ ਆਹ ਆਪਣੇ custard ਘੋਲਣ ਨੂੰ ਦੁੱਧ ਰੱਖ ਲਾਂਗੇ ਕੁਛ ਠੰਡਾ। ਠੰਡੇ ਦੁੱਧ ਦੇ ਵਿੱਚ custard ਘੁਲਦਾ ਭੈਣੇ। ਜੇ ਕਿਸੇ ਮੇਰੀ ਭੈਣ ਨੂੰ ਨਹੀਂ ਪਤਾ custard ਦਾ ਤੇ ਮੈਂ ਉਹਦੇ ਵਾਸਤੇ ਦੱਸ ਰਹੀ ਹਾਂ ਭੈਣੇ, ਜਿਹਨੂੰ ਪਤਾ ਗਾ ਤੇ ਉਹਨਾਂ ਨੂੰ ਤਾਂ ਪਤਾ ਹੀ ਹੈਗਾ, ਉਹ ਆਪਦੇ ਹਿਸਾਬ ਦੇ ਨਾਲ ਥੋੜਾ ਬਹੁਤਾ ਜਿੰਨਾ ਤੁਹਾਨੂੰ ਲੋੜ ਆ ਉਹਨਾਂ ਤੁਸੀਂ ਪਾ ਸਕਦੇ ਹੋ। ਜਿੰਨਾ ਤੁਹਾਨੂੰ ਘੱਟ ਵੱਧ ਦੀ ਲੋੜ ਆ ਘੱਟ ਵੱਧ ਦੁੱਧ ਪਾ ਸਕਦੇ ਹੋ। ਉਹ ਤੁਸੀਂ ਆਪਦੀ ਫੈਮਿਲੀ ਦੇ ਹਿਸਾਬ ਨਾਲ ਪਾਉਣਾ ਭੈਣੇ। ਸਾਡੀ ਛੋਟੀ ਫੈਮਿਲੀ ਹੈ, ਛੋਟੀ ਫੈਮਿਲੀ ਦੇ ਲਈ ਅਸੀਂ ਨਹੀਂ, ਆਪਣੇ ਰਿਸ਼ਤੇਦਾਰ ਭੈਣੇ ਭੈਣ ਭਾਈ ਆਉਂਦੇ ਨੇਗੇ। ਇਹ ਝਟਪਟ ਬਣਨ ਵਾਲੀ ਰੈਸਪੀ ਹੈਗੀ ਤੇ ਤੁਸੀਂ ਝਟਪਟ ਬਣਾ ਕੇ ਖਵਾ ਸਕਦੇ ਹੋ ਤੇ ਬਹੁਤ ਟੇਸਟੀ ਬਣਨੀਆਂ ਨੇ ਤੇ ਤੁਹਾਡੇ ਮਹਿਮਾਨ ਵੀ ਤੁਹਾਡਾ ਤਾਰੀਫ ਕੀਤੇ ਬਗੈਰ ਰਹਿ ਨਹੀਂ ਸਕਣਾ। ਤੇ ਤੁਸੀਂ ਭੈਣੇ ਜ਼ਰੂਰ ਬਣਾ ਕੇ ਦੇਖਿਓ। ਆ ਮੈਂ ਬਣਾਉਣੀ ਆ, ਮੈਨੂੰ ਦੇਖੀ ਚੱਲਿਓ ਉਸ ਤਰ੍ਹਾਂ ਹੀ, ਫਿਰ ਤੁਸੀਂ ਬਣਾ ਕੇ ਦੇਖਿਓ ਘਰੇ। ਜਿਹੜਾ ਭੈਣੇ ਆਪਣਾ custard ਆ, custard ਦੇ ਵਿੱਚ ਆਪਾਂ ਦੁੱਧ ਪਾਉਣੇ ਆਗੇ ਤੇ ਦੁੱਧ ਆਪਾਂ ਭੈਣੇ ਪਾ ਕੇ ਚੰਗੀ ਤਰ੍ਹਾਂ ਇਹਨੂੰ ਫੈਂਟ ਲੈਣਾ ਗਾ, ਚੰਗੀ ਤਰ੍ਹਾਂ ਫੈਂਟ ਲਾਂਗੇ ਜਿਹੜੇ ਇਹਦੇ ਵਿੱਚ ਕੋਈ ਗੰਢ ਨਾ ਬਣੇ। ਆ ਦੇਖੋ ਭੈਣੇ, ਆਪਣਾ ਸਾਰਾ custard ਚੰਗੀ ਤਰ੍ਹਾਂ ਘੁਲ ਗਿਆ। ਇਹਨੂੰ ਚੰਗੀ ਤਰ੍ਹਾਂ ਘੋਲ ਲਿਓ। ਇਹ ਘੋਲਣਾ ਠੰਡੇ ਦੁੱਧ 'ਚ ਹੀ ਹੈ ਭੈਣੇ, ਕਿਤੇ ਤੁਸੀਂ ਦੁੱਧ ਗਰਮ 'ਚ ਨਾ ਘੋਲਣ ਲੱਗ ਜਿਓ, ਫਿਰ ਭੈਣੇ ਇਹਨੇ ਘੁਲਣਾ ਨੀਗਾ, ਗੰਢਾਂ ਬਣ ਜਾਣਗੀਆਂ। ਤੇ ਠੰਡੇ ਦੁੱਧ 'ਚ ਹੀ ਘੋਲਣਾ ਗਾ ਇਹ। ਤੇ ਹੁਣ ਇੱਧਰ ਆਪਾਂ ਜਿਹੜਾ ਦੁੱਧ ਆਪਣਾ ਉਬਾਲਣਾ ਧਰਿਆ ਹੋਇਆ, ਉਹਦੇ ਵਿੱਚ ਆਪਾਂ ਖੰਡ ਪਾ ਲਈਏ। ਇਹ ਜਿਹੜਾ ਖੰਡ ਦਾ ਹਿਸਾਬ ਆ ਭੈਣੇ, ਇਹ ਤੁਸੀਂ ਆਪਦੇ ਘੱਟ ਵੱਧ ਮਿੱਠਾ ਜਿਵੇਂ ਜਿਹੋ ਜਿਹਾ ਤੁਸੀਂ ਖਾਂਦੇ ਹੋ ਉਹੋ ਜਿਹੀ ਤੁਸੀਂ ਖੰਡ ਆਪਦੇ ਹਿਸਾਬ ਨਾਲ ਪਾ ਸਕਦੇ ਹੋਗੇ। ਮੈਂ ਪਾਈ ਆ ਆਪਦੀ ਫੈਮਿਲੀ ਦੇ ਹਿਸਾਬ ਤੇ, ਕਿਉਂਕਿ ਸਾਡੀ ਫੈਮਿਲੀ ਮਿੱਠਾ ਘੱਟ ਹੀ ਖਾਂਦੀ ਆ, ਉਸ ਹਿਸਾਬ ਤੇ ਮੈਂ ਖੰਡ ਪਾਈ ਆ। ਤੁਸੀਂ ਭੈਣੇ ਜਦੋਂ ਤੁਸੀਂ ਇਸ ਤਰ੍ਹਾਂ ਦੁੱਧ ਧਰ ਲਿਆ ਨਾ ਗਰਮ, ਤੁਸੀਂ ਉਹਦੇ ਵਿੱਚ ਖੰਡ ਪਾ ਲਈ, ਫਿਰ ਤੁਸੀਂ ਚਮਚੇ ਦੇ ਨਾਲ ਆਪਦਾ ਖਾ ਪੀ ਕੇ ਦੁੱਧ ਨੂੰ ਦੇਖ ਸਕਦੇ ਹੋ ਵੀ ਮਿੱਠਾ ਠੀਕ ਹੈਗਾ। ਥੋੜਾ ਜਿਹਾ ਮਿੱਠਾ ਭੈਣੇ ਮਤਲਬ ਆਮ ਮਿੱਠੇ ਨਾਲੋਂ ਇਹਦੇ 'ਚ ਜ਼ਿਆਦਾ ਪੈਂਦਾ ਗਾ, ਕਿਉਂਕਿ ਜਦੋਂ ਠੰਡਾ ਹੋਇਆ, ਠੰਡੇ ਹੋਇਆ ਜਦੋਂ ਆਪਣਾ ਮਿੱਠਾ ਤੇ ਸਾਰਾ ਕੁਝ ਠੰਡਾ ਹੋ ਗਿਆ, ਉਦੋਂ ਮਿੱਠੇ ਨੇ ਮਿਠਾਸ ਦੇਣੀ ਹੈ ਭੈਣੇ। ਤੇ ਜਾਣੀ ਕਿ ਜਿਵੇਂ ਆਪਾਂ ਵੈਸੇ ਕਿਸੇ ਚੀਜ਼ ਦੇ ਵਿੱਚ ਪਾਉਣੇ ਆਗੇ ਖੰਡ ਵਗੈਰਾ, ਤੇ ਉਹ ਆਪਾਂ ਮਿੱਠਾ ਨਾਰਮਲ ਪਾਉਣੇ ਹੈਗੇ, ਤੇ ਉਹਦੇ ਨਾਲੋਂ ਥੋੜਾ ਜਿਹਾ ਜਿਸ ਤਰ੍ਹਾਂ ਆਪਾਂ ਆਈਸਕ੍ਰੀਮ ਦੇ ਵਿੱਚ ਮਿੱਠਾ ਜ਼ਿਆਦਾ ਪਾਉਣੇ ਹੈਗੇ, ਉਸੇ ਤਰ੍ਹਾਂ ਹੀ ਭੈਣੇ ਇਹਦੇ ਵਿੱਚ ਮਿੱਠਾ ਥੋੜਾ ਜਿਹਾ ਜ਼ਿਆਦਾ ਹੀ ਪੈਣਾ ਗਾ।
ਦੇਖੋ ਭੈਣੇ, ਦੁੱਧ ਨੂੰ ਆਪਣੇ ਨੂੰ ਉਬਾਲੀ ਆ ਚੁੱਕੀ ਆ। ਤੇ ਇਹਦਾ ਦੁੱਧ ਜਿਹੜਾ ਹੈ ਭੈਣੇ, ਇਹ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਫੁੱਲ ਫੈਟ ਦੁੱਧ ਲੈਣਾ ਗਾ। ਇਹ ਤੁਸੀਂ ਜਿਵੇਂ ਆਪਣੇ ਘਰ ਦੇ ਵਿੱਚ ਉਬਾਲਾ ਦੇ ਕੇ ਦੁੱਧ ਰੱਖਿਆ ਹੁੰਦਾ, ਫਰਿੱਜ ਦੇ ਵਿੱਚ ਠੰਡਾ ਦੁੱਧ ਪਿਆ ਹੁੰਦਾ ਗਾ, ਉਸੇ ਤਰ੍ਹਾਂ ਹੀ ਤੁਸੀਂ ਦੁੱਧ ਲੈ ਸਕਦੇ ਹੋਗੇ, ਭਾਵੇਂ ਉੱਤੋਂ ਕਰੀਮ ਲਾਹ ਕੇ ਲੈ ਲਓ। ਤੇ ਇਹ ਹੁਣ ਆਪਾਂ ਤੇ ਚੰਗੀ ਤਰ੍ਹਾਂ ਹਿਲਾਤਾ ਤੇ ਦੁੱਧ ਦੇ ਵਿੱਚ ਜਿਹੜੀ ਖੰਡ ਪਾਈ ਸੀ ਉਹ ਚੰਗੀ ਤਰ੍ਹਾਂ ਵਿੱਚ ਘੁਲ ਗਈ ਤੇ ਦੁੱਧ ਨੂੰ ਉਬਾਲੀ ਆਉਣ ਲੱਗ ਗਈ। ਜਦੋਂ ਦੁੱਧ ਨੂੰ ਉਬਾਲੀ ਆ ਜਾਵੇ, ਖੰਡ ਘੁਲ ਜਾਵੇ, ਉਦੋਂ ਤੁਸੀਂ ਵਿੱਚ custard ਪਾਉਣਾ ਗਾ। ਜਦੋਂ ਆਪਾਂ custard ਪਾਤਾ ਭੈਣੇ, ਇਹਨੂੰ ਹਿਲਾਉਂਦੇ ਹੀ ਰਹਿਣਾ ਗਾ, ਤੇ ਨਹੀਂ ਤਾਂ ਆਪਣਾ custard ਥੱਲੇ ਜੰਮ ਜੂਗਾ। ਹਾਂ ਦੇਖੋ ਭੈਣੇ, ਇਸ ਤਰ੍ਹਾਂ ਤੁਸੀਂ ਦੁੱਧ ਨੂੰ ਹਿਲਾਉਂਦੇ ਰਹਿਣਾ ਜਿੰਨਾ ਚਿਰ custard ਨੂੰ ਉਬਾਲੀ ਨਹੀਂ ਆਉਂਦੀ। ਇਸ ਤਰ੍ਹਾਂ ਹਿਲਾਈ ਜਾਣਾ ਤੁਸੀਂ, ਇਹ ਨਾ ਹੋਵੇ ਭੈਣੇ ਵੀ ਜਦੋਂ custard ਪਾਤਾ ਤੇ ਤੁਹਾਡਾ ਥੱਲੇ ਲੱਗ ਜੇ। ਤੇ ਇਹਨੂੰ ਆਪਾਂ ਹਿਲਾਉਂਦੇ ਹੀ ਰਹਿਣਾ ਗਾ, ਚੰਗੀ ਤਰ੍ਹਾਂ ਹਿਲਾਈ ਜਾਣਾ ਇਹਨੂੰ, custard ਨੂੰ ਥੱਲੇ ਨਹੀਂ ਲੱਗਣ ਦੇਣਾ ਆਪਾਂ। ਜਿਵੇਂ ਆਪਾਂ ਨਾ ਖੋਆ ਤਿਆਰ ਹੋ ਜਾਂਦਾ ਹੁੰਦਾ ਬਣ ਕੇ, ਉਦੋਂ ਆਪਾਂ ਕੜਛੀ ਹਿਲਾਈ ਜਾਂਦੇ ਹਾਂ, ਹਿਲਾਈ ਜਾਂਦੇ ਹਾਂ, ਇਸੇ ਤਰ੍ਹਾਂ ਇਹਨੂੰ ਵੀ ਭੈਣੇ ਆਪਾਂ ਹਿਲਾਉਣਾ ਹੀ ਹੈਗਾ। ਤੇ ਸਿਮ ਤੇ ਕਰਕੇ ਤੁਸੀਂ ਇਹਨੂੰ ਹਿਲਾਈ ਜਾਣਾ ਗਾ। ਤੇ ਜਦੋਂ ਆਪਾਂ ਨੇ ਇਹਨੂੰ custard ਵਿੱਚ ਪਾਏ ਤੋਂ ਦੁੱਧ ਨੂੰ ਉਬਾਲੀ ਆ ਚੁੱਕੀ, ਜਦੋਂ custard ਵਿੱਚ ਪਾਤਾ, custard ਨੂੰ ਉਬਾਲੀ ਆ ਗਈ, ਉਦੋਂ ਆਪਾਂ ਇਹ ਬਸ ਬੰਦ ਕਰ ਦੇਣਾ। ਉਸ ਉਦੋਂ ਸਮਝ ਲਾ ਆਪਣਾ ਦੁੱਧ custard ਤਿਆਰ ਹੋ ਗਿਆ। ਆਹ ਦੇਖੋ ਭੈਣੇ, custard ਨੂੰ ਆਪਣੇ ਨੂੰ ਉਬਾਲੀ ਆ ਚੁੱਕੀ ਆ। ਆਪਾਂ ਬਸ ਇੱਕ ਮਿੰਟ ਲਈ ਪਕਾਵਾਂਗੇ ਹੁਣ ਇਹਨੂੰ, ਤੇ ਇਹਦਾ ਕੱਚਾਪਣ ਚੱਕਿਆ ਜਾਊਗਾ। ਆਹ ਦੇਖੋ, ਉਬਾਲੀ ਆਈ ਜਾਂਦੀ ਹੈ custard ਨੂੰ ਆਪਣੇ ਨੂੰ। ਦੇਖੋ, ਐਂ ਗਾੜ੍ਹਾ ਹੋ ਗਿਆ ਭੈਣੇ। ਦੇਖੋ, ਇਹਨੂੰ ਉਬਾਲੀ ਆਈ ਜਾਂਦੀ ਹੈ ਤੇ ਬਸ ਆਪਾਂ ਇੱਕ ਮਿੰਟ ਲਈ ਪਕਾਉਣਾ ਇਹ ਸਿਰਫ ਸਿਮ ਤੇ ਰੱਖ ਕੇ, ਇਹਦਾ ਕੱਚਾਪਣ ਚੱਕ ਦੇਣਾ custard ਦਾ। ਦੇਖੋ ਭੈਣੇ, ਆਪਣਾ custard ਬਣ ਕੇ ਬਿਲਕੁਲ ਰੈਡੀ ਹੈਗਾ, ਬਿਲਕੁਲ ਰੈਡੀ ਬਣ ਗਿਆ ਆਪਣਾ custard. ਦੇਖੋ, ਗਾੜ੍ਹਾ ਗਾੜ੍ਹਾ ਹੋ ਗਿਆ custard ਆਪਣਾ, ਇਹ ਬਿਲਕੁਲ ਰੈਡੀ ਆ ਹੁਣ। ਤੇ ਹੁਣ ਆਪਾਂ ਇਹਨੂੰ ਸਜਾਉਣ ਵਾਸਤੇ ਥੱਲੇ ਆਪਾਂ ਰਸ ਰੱਖ ਦਿਆਂਗੇ। ਰਸਾਂ ਨੂੰ ਆਪਾਂ ਇਸ ਤਰ੍ਹਾਂ ਭਾਂਡੇ ਦੇ ਵਿੱਚ ਸਜਾ ਲੈਣਾ। ਤੁਸੀਂ ਭੈਣੇ ਹੋ ਕੋਸ਼ਿਸ਼ ਇਹ ਕਰਿਓ ਵੀ ਤੁਸੀਂ ਚੌਰਸ ਭਾਂਡਾ ਹੀ ਲਿਓ। ਮੇਰੇ ਕੋਲੇ ਭੈਣੇ ਇੱਕ ਚੌਰਸ ਭਾਂਡਾ ਥੋੜ੍ਹਾ ਜਿਹਾ ਵੱਡਾ ਗਾ, ਹੈ ਜ਼ਰੂਰ ਥੋੜ੍ਹਾ ਜਿਹਾ ਵੱਡਾ ਗਾ, ਇੰਨਾ ਸਾਡੀ ਫੈਮਿਲੀ ਛੋਟੀ ਹੈਗੀ, ਇੰਨਾ ਸਾਨੂੰ ਨਹੀਂ ਚਾਹੀਦਾ ਗਾ। ਆਹ ਦੇਖੋ, ਆਪਾਂ Cake ਦਾ ਬੇਸ ਤਿਆਰ ਕਰ ਰਹੇ ਹਾਂਗੇ। ਇਹ ਆਪਾਂ ਨਾ ਇਹਨੂੰ ਜਿੱਥੇ ਆਪਣਾ ਮਤਲਬ ਜਗ੍ਹਾ ਨਾ ਪਿਆ ਪੂਰਾ ਪ੍ਰੋਪਰ, ਪਰ ਉੱਥੇ ਆਪਾਂ ਇਹਨੂੰ ਕੱਟ ਕੇ ਪਾ ਲੈਣਾ, ਪੀਸ ਕਰਕੇ ਇਸ ਤਰ੍ਹਾਂ, ਉੱਥੇ ਇਸ ਤਰ੍ਹਾਂ ਪਾ ਲੈਣਾ ਪੀਸ ਕਰਕੇ। ਆਹ ਦੇਖੋ, ਇਸ ਤਰ੍ਹਾਂ ਯਾਨੀ ਆਪਣਾ ਸਾਰਾ ਇਹ ਬੰਦ ਹੋਣਾ ਚਾਹੀਦਾ ਚਾਰ ਚੁਫੇਰਾ, ਤੇ ਜਿੱਥੇ ਜਗ੍ਹਾ ਤੁਹਾਨੂੰ ਦਿਸੀ ਉੱਥੇ ਟੁਕੜੇ ਕਰਕੇ ਪਾ ਦਿਓ। ਹੁਣ ਦੇਖੋ, ਇਹ ਆਪਾਂ ਪੀਸ ਥੱਲੇ ਵਿਛਾ ਲਏ ਤੇ ਹੁਣ ਆਪਾਂ ਭੈਣੇ ਆਹ ਨਾ ਜਿਹੜਾ custard ਆਪਣਾ ਤੇ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਲੈਣਾ ਗਾ, ਸਮਾਰ ਕੇ ਸਾਰੇ ਨਾ ਆਪਾਂ ਚੰਗੀ ਤਰ੍ਹਾਂ ਪਾ ਦੇਣਾ, ਇਸ ਤਰ੍ਹਾਂ ਕਰਕੇ ਸਾਰੇ ਪਾ ਦੇਣਾ ਚੰਗੀ ਤਰ੍ਹਾਂ ਕਰਕੇ।
ਤੁਸੀਂ ਆਪਦੇ ਪਰਿਵਾਰ ਦੇ ਹਿਸਾਬ ਤੇ ਭੈਣੇ ਤੁਸੀਂ ਲੈ ਲਿਓ, ਮਤਲਬ ਬਰਤਨ ਵੀ ਤੇ ਮਟੀਰੀਅਲ ਵੀ ਫੈਮਿਲੀ ਦੇ ਹਿਸਾਬ ਤੇ ਲੈ ਲਿਓ, ਆਪਦੇ ਹਿਸਾਬ ਤੇ। ਇਹ ਆਪਾਂ ਸਾਰਾ ਇਸ ਤਰ੍ਹਾਂ ਪਾਤਾ ਸਾਰੇ ਇਹਨਾਂ ਦੇ ਉੱਤੇ, ਥੋੜ੍ਹਾ ਜਿਹਾ ਹੋਰ ਪਾ ਦਾਂਗੇ ਆਪਾਂ। ਤੇ ਆਹ ਦੇਖੋ ਸਾਰਾ ਪਾਤਾ ਆਪਾਂ। ਤੇ ਹੁਣ ਆਪਾਂ ਪੀਸਾਂ ਦੀ ਦੂਜੀ ਲੇਅਰ ਤਿਆਰ ਕਰਦੇ ਹਾਂ। ਆਹ ਦੇਖੋ ਭੈਣੇ, ਆਪਾਂ ਇਸ ਤਰ੍ਹਾਂ ਪੀਸ ਦੀ ਦੂਜੀ ਲੇਅਰ ਤਿਆਰ ਕਰਤੀ। ਇਹ ਆਪਣੀ Cake ਦੀ ਦੂਜੀ ਲੇਅਰ ਤਿਆਰ ਹੋ ਗਈ। ਆਪਾਂ ਪੀਸ ਦੁਬਾਰੇ ਉੱਤੇ ਪਾਤੇ ਤੇ ਹੁਣ ਆਪਾਂ ਇਹ ਸਾਰਾ ਕੇ ਆਪਾਂ ਜਿੰਨਾ ਆਪਣਾ ਬਣਿਆ ਹੋਇਆ ਮਟੀਰੀਅਲ ਇਹ ਆਪਾਂ ਸਾਰਾ ਉੱਤੇ ਪਾ ਦਾਂਗੇ ਚੰਗੀ ਤਰ੍ਹਾਂ। ਆਹ ਦੇਖੋ ਭੈਣੇ, ਜਿੰਨਾ ਆਪਣਾ custard ਬਣਿਆ ਹੋਇਆ ਆਪਾਂ ਸਾਰਾ ਇਹਦੇ ਉੱਤੇ ਪਾ ਦਾਂਗੇ ਚੰਗੀ ਤਰ੍ਹਾਂ। ਤੇ ਆਹ ਦੇਖੋ ਸਾਰੇ ਦਾ ਸਾਰਾ ਆਪਾਂ ਲਾ ਕੇ ਚੰਗੀ ਤਰ੍ਹਾਂ ਬਰਤਨ ਦੇ ਨਾਲੋਂ ਸਾਰਾ ਆਪਾਂ ਵਿੱਚ ਪਾ ਦਾਂਗੇ। ਆ ਦੇਖੋ ਆਪਣਾ ਇਹ ਚੰਗੀ ਤਰ੍ਹਾਂ ਇਹਨੇ ਇਸ ਤਰ੍ਹਾਂ ਹੀ ਜੰਮ ਜਾਣਾਗਾ। ਤੇ ਇਹਦੇ ਉੱਤੇ ਆਪਾਂ ਕਾਜੂ ਬਦਾਮ ਕਾਜੂ ਤੇ ਬਦਾਮ ਆਪਾਂ ਇਸ ਤਰ੍ਹਾਂ ਲਾ ਦਾਂਗੇ ਚੰਗੀ ਤਰ੍ਹਾਂ ਉੱਤੇ। ਦੇਖੋ ਭੈਣੇ, ਆਪਾਂ ਕਾਜੂ ਬਦਾਮ ਉੱਪਰ ਇਹਦੇ ਲਾ ਦਿੱਤੇ ਨੇਗੇ ਤੇ ਹੁਣ ਆਪਾਂ ਇਹਨੂੰ ਚਾਰ ਤੋਂ ਪੰਜ ਘੰਟੇ ਦੇ ਲਈ ਫਰਿੱਜ ਦੇ ਵਿੱਚ ਰੱਖਾਂਗੇ। ਇਹ ਫ੍ਰੀਜ਼ਰ 'ਚ ਨਹੀਂ ਰੱਖਣਾ ਭੈਣੇ, ਫਰਿੱਜ ਵਿੱਚ ਰੱਖਣਾ। ਫਰਿੱਜ ਵਿੱਚ ਆਪਾਂ ਇਹ ਚਾਰ ਤੋਂ ਪੰਜ ਘੰਟੇ ਰੱਖਾਂਗੇ ਤੇ ਫਿਰ ਤੁਹਾਨੂੰ ਇਹਨੂੰ ਕੱਢ ਕੇ ਦਿਖਾਵਾਂਗੇ। ਆ ਦੇਖੋ ਭੈਣੇ, ਆਪਾਂ ਤਿੰਨ ਘੰਟੇ ਦੇ ਲਈ ਇਹਨੂੰ ਫਰਿੱਜ 'ਚ ਰੱਖਤਾ ਸੀਗਾ। ਇਹ ਆਪਣਾ cake custard bread cake custard bread ਬਣ ਕੇ ਤਿਆਰ ਹੈਗਾ। ਤੇ ਇਹਨੂੰ ਭੈਣੇ ਹੁਣ ਆਪਾਂ ਕੱਟ ਕੇ ਦੇਖਦੇ ਆਂਗੇ। ਤੇ ਇਹ ਤੁਸੀਂ ਨਾ ਮਤਲਬ ਤੁਹਾਡੇ ਘਰ ਪ੍ਰਾਹੁਣੇ ਆਉਣੇ ਹੋਣ ਤੇ ਤੁਸੀਂ ਦੋ ਤਿੰਨ ਘੰਟੇ ਲਈ ਪਹਿਲਾਂ ਬਣਾ ਕੇ ਤਿਆਰ ਕਰਕੇ ਰੱਖ ਸਕਦੇ ਹੋਗੇ ਤੇ ਆਇਆਂ ਤੋਂ ਸਰਵ ਕਰ ਸਕਦੇ ਹੋਗੇ ਇਹਨਾਂ ਨੂੰ। ਤੇ ਬਹੁਤ ਟੇਸਟੀ ਬਣੂਗਾ ਇਹ। ਜਿਵੇਂ ਆਪਾਂ ਮਤਲਬ ਖਾਣੇ ਤੋਂ ਬਾਅਦ ਵਿੱਚ ਮਿੱਠੇ ਦੇ ਲਈ ਆਪਾਂ ਇਹਨੂੰ ਵਰਤ ਸਕਦੇ ਹਾਂਗੇ। ਤੇ ਤੁਸੀਂ ਜ਼ਰੂਰ ਟਰਾਈ ਕਰੋ ਭੈਣੇ। ਲੈ ਭੈਣੇ, ਆਪਾਂ ਹੁਣ ਇਹਨੂੰ ਕੱਟ ਕੇ ਦੇਖੀਏ। ਇਹ ਬੜੀ ਸਵਾਦਿਸ਼ਟ ਚੀਜ਼ ਬਣੀ ਆ, ਪੋਲੀ ਪੋਲੀ ਸਾਰੀ। ਇਸ ਤਰ੍ਹਾਂ ਆਪਾਂ ਪੀਸ ਕੱਢ ਸਕਦੇ ਹਾਂ। ਆ ਦੇਖੋ ਕਿੰਨੀ ਵਧੀਆ ਚੀਜ਼ ਬਣੀ ਬਣ ਕੇ ਤਿਆਰ ਹੋਈ ਆ ਇਹ। ਤੇ ਇਹ ਤੁਹਾਨੂੰ ਖਾ ਕੇ ਦਿਖਾਉਣੇ ਆ। ਬਹੁਤ ਟੇਸਟੀ ਬਣਿਆ ਭੈਣੇ ਇਹ, ਬਹੁਤ ਜ਼ਿਆਦਾ ਟੇਸਟੀ ਆ। ਤੁਸੀਂ ਦੋ ਤਿੰਨ ਘੰਟੇ ਦੇ ਲਈ ਇਹਨੂੰ ਫਰਿੱਜ 'ਚ ਰੱਖ ਕੇ ਵਧੀਆ ਮਹਿਮਾਨਾਂ ਨੂੰ ਸਵਾਦਿਸ਼ਟ ਚੀਜ਼ ਖਵਾ ਸਕਦੇ ਹੋ।
ਬਹੁਤ ਜ਼ਿਆਦਾ ਟੇਸਟ ਹੈ ਭੈਣੇ, ਬਹੁਤ ਜ਼ਿਆਦਾ। ਦੇਖੋ ਤੁਸੀਂ ਇਸ ਤਰ੍ਹਾਂ ਨਾ, ਇਸ ਤਰ੍ਹਾਂ ਨੂੰ ਪੀਸਾਂ ਨੂੰ ਅਲੱਗ-ਅਲੱਗ ਐ ਕੱਢ ਲੈਣਾ ਭੈਣੇ ਤੁਸੀਂ। ਤੁਹਾਨੂੰ ਮਹਿਮਾਨ ਪੁੱਛਣਗੇ ਵੀ ਤੁਸੀਂ ਇਹ ਕੀ ਚੀਜ਼ ਬਣਾਈ ਹੈ, ਕਾਹਦੇ ਕਾਹਦੇ ਲਈ ਚੀਜ਼ ਬਣਾਈ ਹੈ ਤੁਸੀਂ, ਇਹ ਕਿਵੇਂ ਬਣਾਈ ਹੈ। ਤੁਹਾਨੂੰ ਮਹਿਮਾਨ ਪੁੱਛਣਗੇ ਤੇ ਕੌਲੀਆਂ ਚੱਟਦੇ ਹੀ ਰਹਿ ਜਾਣਗੇ। ਤੇ ਇਸ ਤਰ੍ਹਾਂ ਬਣਾਇਓ ਭੈਣੇ। ਤੇ ਬਸ ਆਪਣਾ Bebe de rasoi ਦੇ ਵਿੱਚ ਇੰਨਾ ਹੀ ਹੈਗਾ ਭੈਣੇ। ਆਪਣੀ ਵੀਡੀਓ ਡੇਲੀ ਸਵੇਰੇ ਨੌ ਵਜੇ ਆਉਂਦੀ ਹੈਗੀ। ਆਪਣੀ ਵੀਡੀਓ ਸਵੇਰੇ ਨੌ ਵਜੇ ਡੇਲੀ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਘੰਟੀ ਦਾ ਬਟਨ ਦਬਾਇਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰੋ ਭੈਣੇ। ਦੱਸਿਓ, ਬਣਾ ਕੇ ਦੇਖਿਓ ਤੁਸੀਂ ਭੈਣੇ ਇਸ ਤਰ੍ਹਾਂ ਵੀ ਸੋਥੋਂ ਇਹ ਕਿਸ ਤਰ੍ਹਾਂ ਬਣੀ ਹੈਗੀ, ਫਿਰ ਮੈਨੂੰ ਕਮੈਂਟ ਕਰਿਓ ਤੇ ਮਹਿਮਾਨਾਂ ਨੂੰ ਆਇਆਂ ਨੂੰ ਪਰੋਸਿਓ ਤੇ ਮਹਿਮਾਨ ਬਹੁਤ ਖੁਸ਼ ਹੋਣਗੇ, ਬੱਚੇ ਬਹੁਤ ਖੁਸ਼ ਹੋਣਗੇ। ਚੰਗਾ ਭੈਣੇ, ਅੱਜ ਦੀ ਵੀਡੀਓ ਚ ਇੰਨਾ ਹੀ। ਮਿਲਦੇ ਆ ਕੱਲ ਨੂੰ ਸਵੇਰੇ ਨੌ ਵਜੇ ਨਵੀਂ ਵੀਡੀਓ ਦੇ ਨਾਲ।